ਜਿਹੜਾ ਮੌਸਮ 2-3 ਦਿਨ ਤੋਂ ਬਹੁਤ ਖਰਾਬ ਚੱਲ ਰਿਹਾ, ਕੁਦਰਤ ਦੀ ਕਰੋਪੀ ਹੈ ਕਿਸਾਨਾਂ ਤੇ, ਸਾਰਿਆਂ ਤੇ ਹੀ ਹੈ। ਰਾਤ ਵੀ ਕਾਫੀ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਕਣਕਾਂ ਦਾ ਕਾਫੀ ਨੁਕਸਾਨ ਹੋਇਆ, ਗੜੇ ਵੀ ਪਏ ਬਹੁਤ ਥਾਈਂ। ਝੱਖੜ ਤੂਫਾਨ ਨੇ ਕਣਕਾਂ ਜਿਹੜੀਆਂ ਪਾਣੀ ਲੱਗੇ ਸੀ ਉਹ ਕਣਕਾਂ ਸਿੱਟੀਆਂ। ਸਾਡੀ ਸਰਕਾਰ ਨੂੰ ਅਪੀਲ ਆ, ਬੇਨਤੀ ਹੈ ਕਿ ਜਿੱਥੇ ਵੀ ਜਿੰਨਾ ਵੀ ਕਿਸੇ ਕਿਸਾਨ ਦਾ ਨੁਕਸਾਨ ਹੋਇਆ, ਉਹਦੀ ਤੁਰੰਤ ਗਰਦੌਰੀ ਕਰਵਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਤਾਂ ਅੱਗੇ ਬਹੁਤ ਮਾਰ ਝੱਲ ਚੁੱਕਿਆ ਮਹਿੰਗਾਈ ਦਾ, ਹੋਰ ਸਾਰੇ ਪਾਸੋਂ ਕਿਸਾਨ 'ਤੇ ਮਾਰ ਪੈਂਦੀ ਹੈ। ਕੁਦਰਤ ਵੀ ਕਿਸਾਨਾਂ 'ਤੇ ਕਰੋਪ ਹੈ। ਇੱਕ ਸਰਕਾਰ ਆਮ ਜਨਤਾ ਦੀ ਮਾਂ ਹੁੰਦੀ ਹੈ। ਮਾਂ ਇੱਕ ਸਰਕਾਰਾਂ ਨੂੰ ਹਰੇਕ ਜਨਤਾ ਦਾ ਖਿਆਲ ਰੱਖਣਾ ਚਾਹੀਦਾ। ਇਸ ਕਰਕੇ ਬੇਨਤੀ ਹੈ ਕਿ ਜੋ ਵੀ ਜਿੰਨਾ ਵੀ ਨੁਕਸਾਨ ਹੋਇਆ, ਕਿਸੇ ਵੀ ਗਰੀਬ ਦਾ ਹੋਇਆ, ਕਿਸੇ ਮਜ਼ਦੂਰ ਦਾ, ਕਿਸੇ ਕਿਸਾਨ ਦਾ, ਉਹ ਤੁਰੰਤ ਉਹਦੀ ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਮੌਸਮ 2-3 ਦਿਨ ਤੋਂ ਬਹੁਤ ਖਰਾਬ ਚੱਲ ਰਿਹਾ, ਕੁਦਰਤ ਦੀ ਕਰੋਪੀ ਹੈ ਕਿਸਾਨਾਂ ਤੇ, ਸਾਰਿਆਂ ਤੇ ਹੀ ਹੈ। ਰਾਤ ਵੀ ਕਾਫੀ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਕਣਕਾਂ ਦਾ ਕਾਫੀ ਨੁਕਸਾਨ ਹੋਇਆ, ਗੜੇ ਵੀ ਪਏ ਬਹੁਤ ਥਾਈਂ। ਝੱਖੜ ਤੂਫਾਨ ਨੇ ਕਣਕਾਂ ਜਿਹੜੀਆਂ ਪਾਣੀ ਲੱਗੇ ਸੀ ਉਹ ਕਣਕਾਂ ਸਿੱਟੀਆਂ। ਸਾਡੀ ਸਰਕਾਰ ਨੂੰ ਅਪੀਲ ਆ, ਬੇਨਤੀ ਹੈ ਕਿ ਜਿੱਥੇ ਵੀ ਜਿੰਨਾ ਵੀ ਕਿਸੇ ਕਿਸਾਨ ਦਾ ਨੁਕਸਾਨ ਹੋਇਆ, ਉਹਦੀ ਤੁਰੰਤ ਗਰਦੌਰੀ ਕਰਵਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਤਾਂ ਅੱਗੇ ਬਹੁਤ ਮਾਰ ਝੱਲ ਚੁੱਕਿਆ ਮਹਿੰਗਾਈ ਦਾ, ਹੋਰ ਸਾਰੇ ਪਾਸੋਂ ਕਿਸਾਨ 'ਤੇ ਮਾਰ ਪੈਂਦੀ ਹੈ। ਕੁਦਰਤ ਵੀ ਕਿਸਾਨਾਂ 'ਤੇ ਕਰੋਪ ਹੈ। ਇੱਕ ਸਰਕਾਰ ਆਮ ਜਨਤਾ ਦੀ ਮਾਂ ਹੁੰਦੀ ਹੈ। ਮਾਂ ਇੱਕ ਸਰਕਾਰਾਂ ਨੂੰ ਹਰੇਕ ਜਨਤਾ ਦਾ ਖਿਆਲ ਰੱਖਣਾ ਚਾਹੀਦਾ। ਇਸ ਕਰਕੇ ਬੇਨਤੀ ਹੈ ਕਿ ਜੋ ਵੀ ਜਿੰਨਾ ਵੀ ਨੁਕਸਾਨ ਹੋਇਆ, ਕਿਸੇ ਵੀ ਗਰੀਬ ਦਾ ਹੋਇਆ, ਕਿਸੇ ਮਜ਼ਦੂਰ ਦਾ, ਕਿਸੇ ਕਿਸਾਨ ਦਾ, ਉਹ ਤੁਰੰਤ ਉਹਦੀ ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜਾ ਮੌਸਮ 2-3 ਦਿਨ ਤੋਂ ਬਹੁਤ ਖਰਾਬ ਚੱਲ ਰਿਹਾ, ਕੁਦਰਤ ਦੀ ਕਰੋਪੀ ਹੈ ਕਿਸਾਨਾਂ ਤੇ, ਸਾਰਿਆਂ ਤੇ ਹੀ ਹੈ। ਰਾਤ ਵੀ ਕਾਫੀ ਪੰਜਾਬ ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਕਣਕਾਂ ਦਾ ਕਾਫੀ ਨੁਕਸਾਨ ਹੋਇਆ, ਗੜੇ ਵੀ ਪਏ ਬਹੁਤ ਥਾਈਂ। ਝੱਖੜ ਤੂਫਾਨ ਨੇ ਕਣਕਾਂ ਜਿਹੜੀਆਂ ਪਾਣੀ ਲੱਗੇ ਸੀ ਉਹ ਕਣਕਾਂ ਸਿੱਟੀਆਂ। ਸਾਡੀ ਸਰਕਾਰ ਨੂੰ ਅਪੀਲ ਆ, ਬੇਨਤੀ ਹੈ ਕਿ ਜਿੱਥੇ ਵੀ ਜਿੰਨਾ ਵੀ ਕਿਸੇ ਕਿਸਾਨ ਦਾ ਨੁਕਸਾਨ ਹੋਇਆ, ਉਹਦੀ ਤੁਰੰਤ ਗਰਦੌਰੀ ਕਰਵਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ। ਕਿਸਾਨ ਤਾਂ ਅੱਗੇ ਬਹੁਤ ਮਾਰ ਝੱਲ ਚੁੱਕਿਆ ਮਹਿੰਗਾਈ ਦਾ, ਹੋਰ ਸਾਰੇ ਪਾਸੋਂ ਕਿਸਾਨ 'ਤੇ ਮਾਰ ਪੈਂਦੀ ਹੈ। ਕੁਦਰਤ ਵੀ ਕਿਸਾਨਾਂ 'ਤੇ ਕਰੋਪ ਹੈ। ਇੱਕ ਸਰਕਾਰ ਆਮ ਜਨਤਾ ਦੀ ਮਾਂ ਹੁੰਦੀ ਹੈ। ਮਾਂ ਇੱਕ ਸਰਕਾਰਾਂ ਨੂੰ ਹਰੇਕ ਜਨਤਾ ਦਾ ਖਿਆਲ ਰੱਖਣਾ ਚਾਹੀਦਾ। ਇਸ ਕਰਕੇ ਬੇਨਤੀ ਹੈ ਕਿ ਜੋ ਵੀ ਜਿੰਨਾ ਵੀ ਨੁਕਸਾਨ ਹੋਇਆ, ਕਿਸੇ ਵੀ ਗਰੀਬ ਦਾ ਹੋਇਆ, ਕਿਸੇ ਮਜ਼ਦੂਰ ਦਾ, ਕਿਸੇ ਕਿਸਾਨ ਦਾ, ਉਹ ਤੁਰੰਤ ਉਹਦੀ ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੱਤਾ ਜਾਵੇ।